ਆ ਬਈ ਈਜੀ ਪੀਜੀ ਕੀ ਜੀ ਮਾਇਆ ਯਮਣਾ ਬਹੁਤ ਖਾਲੀ ਹੋਂ ਤੇ ਸਾਹਣੇ ਵਾਲਾ ਖਾਊਗਾ ਲੀਚੀ ਬਾਈਆ ਲੈ ਬਈ ਭਰੀਆਂ ਪਈਆਂ ਰਸੇ ਨਾਲ ਕੀ ਹੋ ਗਿਆ ਉਹਦੀ ਆਵਾਜ਼ ਅਜਾ ਉਹਦੀ ਲਵਾਜ ਘੱਟ ਕਰ ਯਾਰ ਹਟ ਜਾ ਉਹ ਹੋ ਹਾਈਜਨਿਕ ਹੋ ਗਿਆ ਕੱਬ ਹਾਈਜਨਿਕ ਹੋ ਗਿਆ ਓਹ ਹੋ ਓਏ ਓਏ ਅੱਜੜਦਾ ਨਾ ਹੈਲੋ ਜੀ ਹੈਲੋ ਅੰਚਲੂ ਮੂ ਯੋ ਅਫੀਸ਼ਲ ਹਾਂਜੀ ਸਤਿ ਸ਼੍ਰੀ ਅਕਾਲ ਜੀ ਦਿਲ ਮੇਰਾ ਲੋ ਵੀ ਬਹੁਤ ਜ਼ਿਆਦਾ ਦਿਲ ਉਹ ਸਪੀਡ ਕਾਰਡ ਵਾਲੇ ਕਿਵੇਂ ਆ ਪਾਏ ਕਮਾਈ ਜਾਂਦੇ ਹੋ ਲੈ ਵੀ ਅੱਜ ਅਸੀਂ ਗਏ ਅੰਮ੍ਰਿਤਸਰ ਬਹੁਤ ਆਨੰਦ ਆਇਆ ਸੀ ਕੋਚੇ ਸੌ ਲਿਖਾਤੇ ਤੇ ਉਹਦੇ ਬਾਅਦ ਚਾਹ ਵੀ ਥੀ ਤੇ ਨੀਰੂ ਜੀ ਨੇ ਲਈਆਂ ਪੰਜਾਬੀ ਜੋਤੀਆਂ ਤੇ 27 ਤਰੀਕ ਨੂੰ ਕੀ ਪੜੀਆਂ ਖੋਤੀਆਂ ਬਰੋ ਜੱਟਾਂ ਜੂਲੇ ਡਾ ਰਹੇ ਆ ਤੇ ਐਡਵਾਂਸ ਬੁਕਿੰਗ ਉਹਦੀ ਓਪਨ ਹੈ ਚੱਕ ਫੱਟੇ ਦਿਓ ਤੇ ਅਸੀਂ ਸੋਚ ਰਹੇ ਹਾਂ ਬੈਠੇ ਵੀ ਕੱਲ ਕਿੱਥੇ ਆਈਏ ਕੱਲ ਪਟਿਆਲੇ ਆਈਏ ਜਾਂ ਜੰਦਰ ਵਾਲੀ ਸਾਈਡ ਜਾਈਏ ਕਪੂਰਥਲੇ ਵੱਲ ਦੁਆਬੇ ਆਈਏ ਕਿ ਮਾਲਵੇ ਚ ਅੱਜ ਜੇ ਅਸੀਂ ਜਾਏ ਤੇ ਕੱਲ ਤਾਂ ਇੱਕਦਮ ਸਾਡੇ ਕੋਲ ਹੋਰ ਪਿਆ ਆ ਬੱਚੇ ਫੋਨ ਆ ਗਿਆ ਸੱਤ ਤਰੀ ਗੱਲ ਲਵ ਯੂ ਬ੍ਰਦਰ ਲਵ ਯੂ ਜੀ ਲਵ ਯੂ ਜੀ ਅਸ਼ਾ ਜੀ ਅਸ਼ਾ ਫਿਰ ਤੇ ਮੈਂ ਸੋਚਦਾ ਵੀ ਕੱਲ ਕਿੱਥੇ ਆਈਏ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਲਾਈਵ ਹੋ ਮੈਨੂੰ ਦੱਸੋ ਵੇ ਆਪਾਂ ਉੱਥੇ ਆਉਣ ਦੀ ਟਰਾਈ ਕਰਾਂਗੇ ਮੇਰਾ ਮਨ ਤਾਂ ਕਈ ਜਗ੍ਹਾ ਹੋਣ ਦਾ ਪਰ ਦਿਲ ਘਟਨੇ ਸੋ ਜੱਟ ਜੁਲਿਟ ਆ ਜਾਣੀ ਆ ਹੁਣ ਵੀਰਵਾਰ ਨੂੰ ਸੋ ਇਸ ਕਰਕੇ ਸਾਡੇ ਕੋਲ ਕੱਲ ਦੀ ਦਿਹਾੜੀ ਪਈ ਆ ਬੰਦੋ ਸੋ ਕਿੱਥੇ ਆਈਏ ਜੀ ਯੂਐਨਏ ਇਹ ਕਿੱਥੇ ਆ ਇਹ ਤਾਂ ਬਾਹਰ ਦੀ ਗੱਲ ਹੋ ਗਈ ਪੰਜਾਬ ਆ ਗਿਆ ਯੂਨਿਟਡ ਇੰਦਿਅਨ ਸਿਨੇਮਾ ਫਿਲਮ ਸ਼ੂ ਥੈਂਕ ਯੂ ਜੀ ਥੈਂਕ ਯੂ ਬਹੁਤ ਬਹੁਤ ਧੰਨਵਾਦ ਇਹ ਤੂੰ ਚਲੋ ਜੀ ਉਹ ਹੋ ਗਿਆ ਹੁਣ ਤੂੰ ਆ ਦੱਸੋ ਵੀ ਕਿੱਥੇ ਆਏ ਦਿੱਲੀ ਅਸੀਂ ਆਏ ਸੀ bro ਦਿੱਲੀ ਅਸੀਂ ਉੱਥੇ ਮੱਥਾ ਟੇਕ ਕੇ ਮਹਾਰਾਜ ਦੇ ਤਾਂ ਹੀ ਗੈਸ ਸੀ ਜਿਮੀ ਬੈਲੈਂਚੋ ਯੈਸ ਮੈਲਬਨ ਆ ਜਾਓ ਭਾਈ ਭਾਈ ਮੈਲਬਨ ਤਾਂ ਬਹੁਤ ਦੂਰ ਹੈ ਬਹੁਤ ਟਾਈਮ ਲੱਗਣਾ ਪੰਜਾਬ ਚ ਦੱਸੋ ਭਾਈ ਜੀ ਖੁੱਤੀਆਂ ਪਣੀਆਂ 27 ਜੂਨ ਨੂੰ ਹਾਂਜੀ ਹਾਂਜੀ ਸਪੀਡਰ ਕਾਰਡ ਜੀ ਤਿਆਰ ਹੋ ਜਾਓ ਬਠਿੰਡੇ ਆਓ ਜੀ ਆਹ ਗੱਲ ਵੀ ਆਈਡੀਆ ਠੀਕ ਆ ਬਠਿੰਡੇ ਵੀ ਠੀਕ ਆ ਵੈਰੀ ਗੁੱਡ ਬਠਿੰਡੇ ਵੀ ਖੜਾ ਜਾ ਸਕਦਾ ਟੂਰ ਉੱਪਰ ਪ੍ਰਦੇਸ਼ ਉੱਤਰਾਪਦੇਸ਼ ਦਾ ਹੁੱਕਾ ਭਾਈ ਜੀ ਜੇ ਨੀਰੂ ਜੀ ਦਾ ਮੈਸੇਜ ਆ ਗਿਆ ਜੀ ਨੀਰੂ ਬਾਜਵਾ ਜੀ ਫਾਨੂੰ ਮੈਸੇਜ ਕੀਤਾ ਦਿਉ ਬਾਜ ਬਾਈ ਨੇ ਬੇ ਫਿਲਜੀ ਪਤਾ ਨਹੀਂ ਅੰਗਰੇਜੀ ਸੀ ਅ게 ਖਾਸਾ ਕੋਈ ਸਮਝ ਨਹੀਂ ਆਇਆ ਐਨੀ ਹਾਉ ਜੰਮੂ ਜੰਮੂ ਬਾਈ ਬਹੁਤ ਹੋ ਰਿਹਾ ਯਾਰ ਜੰਮੂ ਲਈ ਮਾਫੀ ਚਾਹੂੰਗਾ ਪਰ ਚਾ ਮੋ ਸਾਡੀ ਫਿਲਮ ਲੱਗ ਰਹੀ ਹੈ 27 ਤਰੀਕ ਨੂੰ ਤੁਸੀਂ ਦੇਖ ਕੇ ਆਓ ਮੀਨੂ ਜੀ ਕਹਿੰਦੇ ਐਲਓ ਐਲ ਪਤਾ ਨਹੀਂ ਕਿਹੜੀ ਗੱਲ ਪਹਿਲਾਂ ਨਾਲ ਕਰ ਗਏ ਤੇ ਅੱਛਾ ਲਾਈਵ ਸ਼ਾਇਦ ਦੇਖਦੇ ਹੋਣਗੇ ਨੀਰੂ ਜੀ ਆ ਜਾਓ ਜੇ ਤੁਸੀਂ ਇਫ ਯੂ ਆਰ ਆਨਲਾਈਨ ਦੈਨ ਕਮ ਕਮ ਫਾਸਟ ਨੀਰੂ ਜੀ ਨੇ ਅੱਜ ਬਹੁਤ ਸੋਹਣੀਆਂ ਪੰਜਾਬੀ ਜੁੱਤੀਆਂ ਲਗੀਆਂ ਉਥੋਂ ਅੰਗਰ ਸਾਹਿਬ ਤੋਂ ਬਹੁਤ ਕਹਿਣ ਬਾਲੀਆ ਕੈਂਟ ਸੀ ਬਠਿੰਡਾ ਭਾਜੀ ਹਾਜੀ ਭਾਜੀ ਬਠੰਡੇ ਵੀ ਕਰ ਸਕਦੇ ਆ ਡਰਾਈ ਕੱਲ ਦੀ ਦਹਾੜੀ ਸਾਡੇ ਕੋਲ ਹੈਗੀ ਬਠੰਡਾ ਤੇਰਾ ਦੂਨ ਤੇਰਾ ਦੂਨੋਂ ਦਾ ਵੀ ਮੇਰਾ ਭਾਈ ਹੈਗਾ ਮਦ ਮੋਗਿਆ ਜਾਓ ਭਾਈ ਆ ਵੀ ਠੀਕ ਹੈ ਯਾਰ ਭਾਈ ਲੁਧਿਆਣੇ ਵੀਰ ਮੈਂ ਆਇਆ ਸੀ ਉਧਰ ਨੂੰ ਉਧਰ ਨਹੀਂ ਜਾਣਾ ਸੀ ਮੋਗ ਜੁਆਇਨ ਕਰਾਉਣੀ ਭਲਾਈ ਅੱਗ ਸੜੋਦੀ ਨਹੀਂ ਆਨ ਕੋਲੋਂ ਤੋਂ ਐ ਰੇ ਭਲਾਈ ਟੂ ਨਹੀਂ ਰੁਕਦਾ ਭਾਜੀ ਕੋਲ ਰਿਪੋਰਟ ਕਮੈਂਟ ਨਹੀਂ ਰਿਪੋਰਟ ਕੀ ਕਰਨੀ ਬੰਦੇ ਨੂੰ ਭਾਜੀ ਭਾਈ ਯਾਰ ਤੂੰ ਕਿਧਰ ਗਈ ਆ ਕਿੰਕੋ ਆਸ ਤੇ ਬੇਜੋ ਮੈਂ ਪੀਚ ਪੀਚ ਤੂੰ ਕਰ ਲਿਆ ਸਾਰਾ ਕੰਮ ਦਾ ਕਰ ਦਸਾ ਆਪ ਦੇਖ ਚੁਣ ਸੌਰੀ ਅੰਦਰ ਮੇਰਾ ਮੇਰੇ ਕੋਲ ਤਾਂ ਦੇਖਣ ਲੜਾਈ ਸਿਸਟਮ ਹੈ ਆ ਜੀ ਮੈਨੂੰ ਨਹੀਂ ਦਿਖ ਰਿਹਾ ਤੁਸੀਂ ਹਾਂ ਜੀ ਮੈਨੂੰ ਦੇਖ ਰਿਹਾ ਮੈਨੂੰ ਨਹੀਂ ਆਓ ਆਓ ਚਾਚਾ ਤੁਸੀਂ ਤਾਂ ਮੈਨੂੰ ਦਿਸ ਰਿਹਾ ਮੈਂ ਆਫ ਤਾਂ ਨਹੀਂ ਕਰਤਾ ਕੈਮਰਾ ਨਹੀਂ ਮੈਂ ਤਾਂ ਤਾਂ ਨਹੀਂ ਦਿਖ ਪਾਰਾ ਜੀ ਆ ਆ ਫੋਨ ਤੇ ਲਾਈਵ ਹੈ ਸੈਲਫ ਕੋਡ ਨੰਬਰ ਹੈ ਇਹ ਇਹ ਲਾਈਵ ਜੀ ਵੀ ਤਾਂ ਦੇਖਣੀ ਚਾਹੀਦੀ ਹੈ اچھا ਹਾਂ ਤੁਸੀਂ ਮੈਨੂੰ ਦਿਸ ਰਹੇ ਹੋ ਅਲੀ ਦੀ ਜੀ ਬਾਰੇ ਪੁੱਛੀ ਪਲੀਜ਼ ਜੀ ਅਹੀਂ ਦੀ ਜੀ ਆ ਰਹੇ ਨੀ ਰੋਜੀ ਮੇਰੇ ਲਈ ਇੱਕ ਦੋ ਰੱਖ ਲਿਓ ਪਲੀਜ਼ ਹਾਂ ਹਾਂ ਰੱਖ ਪਲੀਜ਼ ਸਾਰੀਆਂ ਤੁਹਾਡੀਆਂ ਹੀ ਆ ਤੁਹਾਡੇ ਕਰਕੇ ਲਈ ਆ ਜੀ ਤੁਸੀਂ ਬੱਚੇ ਦਾ ਕਿ ਥੋੜੀ ਜੀ ਗੱਡੀ ਥੋੜੀ ਫੇ ਤੁਹਾਨੂੰ ਸਟਾਰਬਕ ਰੁਕਣਾ ਸੀ ਨਾ ਤੁਸੀਂ ਤਾਂ ਤੁਸੀਂ ਲੇਟ ਹੋ ਗਏ ਅਕਾ ਇੰਨੀਆ ਮਿੱਠੀਆਂ ਇੰਨੀਆਂ ਮਿੱਠੀਆਂ ਲੀਤੀਆਂ ਨਾ ਉਹ ਹੋ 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 ਬਣਾ ਗਿਆ ਅੱਛਾ ਮੈਂ ਉਹ ਮੈਂ ਮੈਂ ਮੈਸੇਜ ਜੋ ਭੇਜਿਆ ਸੀ ਉਹ ਪਲੀਜ਼ ਬਾਅਦ ਪੜ ਲਿਓ ਕੰਮ ਦੀ ਹਾਂਜੀ ਹਾਂਜੀ ਉਹਨੇ ਉਖਾਸ ਅੰਗਰੇਜ਼ੀ ਸੀ ਮੈਨੂੰ ਨਹੀਂ ਸਮਝ ਆਉਣੀ ਸੀ ਵੈਸੇ ਵੀ ਕੋਈ ਗੱਲ ਇਹ ਤੇ ਟੈਨਸ਼ਨ ਨਾ ਲਾਓ ਦੋ ਤਿੰਨ ਦਿਨ ਤੋਂ ਜਾਮਣਾਂ ਛਾਰੀਆਂ ਸੀ ਅੱਜ ਲੀਚੀ ਆ ਗਈ ਯੂ نو ਮੈਂ ਕਦੇ ਜਾਮਣ ਖਾਦਾ ਹੀ ਨਹੀਂ ਮੈਨੂੰ ਪਤਾ ਵੀ ਨਹੀਂ ਕੀ ਹੈ ਇਸੇ ਕੰਮ ਪਰ ਆ ਆ ਤਾਂ ਨੋ ਨੋ ਜੀ ਪਲਮ ਪਲਮ ਨਹੀਂ ਹੁੰਦਾ ਜਾਮਣ ਜਾਮਣ ਹੁੰਦੀ ਹੈ ਜਾਮਣ ਮੇਕੇ ਇੰਗਰੇਜੀ ਨੀ ਮਿਲਦਾ ਬਾਬ ਪਰ ਜਾਮਣ ਬਹੁਤ ਤਕੜੀ ਚੀਜ਼ ਹੈ ਆਈ ਡੋਟ ਨੋ ਵਟ ਇਟ ਇਜ਼ ਬਹੁਤ ਸੁਪਰ ਕੰਟਰੋਲ ਹੁੰਦੀ ਆ ਉਹ ਤਾਂ ਬਹੁਤ ਮਤਲਬ ਰਾਮਬਾਣ ਕਹ ਲੋ ਰਾਮਬਾਣੀ ਆ ਉਹ ਬਹੁਤ ਤਕੜੀ ਚਾਟਮ ਹੈ ਜਾਮਣ ਉਹਨਾਂ ਇੰਗਰੇਜੀ ਸਲਾਬ ਦੇ ਨੂੰ ਕੀ ਕਹਿੰਦੇ ਆ ਫਿਰ ਮੈਂ ਬਾਹਰ ਵੀ ਲਾਈਕ ਕਰੂੰਗੀ ਅਈ ਹੁਣੇ ਗੂਗਲ ਜਾਮਣ ਨੂੰ ਕੀ ਕਹਿੰਦੇ ਆ ਗੂਗਲ ਕਰੋ ਵਾਟ ਇਜ਼ ਜਾਮਣ ਉਹ ਬਾਹਰ ਨਹੀਂ ਮਿਲਦੀ ਕੈਨੇਡਾ ਅਮਰੀਕਾ ਅੱਛਾ ਫਿਰ ਬਲੈਕਬੈਰੀ ਨਹੀਂ ਹੁੰਦੀ ਬਾਈ ਜੀ ਜਾਵਾ ਬਲਮ ਜਾਵਾ ਬਲਮ ਜਾਵਾ ਬਲਮ லாம் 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 मैं उठे उठे बड़ी महंगी महंगी मिलूगी लाइक होल फूड नहीं मैंने नहीं मनवाएगा तो मैं ट्राई की थी उधर में तो नहीं मिली जी। नहीं ओके नहीं नहीं एक्सपोर्ट करके हाँ, लेके भी जा नहीं, नहीं।, नहीं जा सकते हैं नहीं नहीं लेके नहीं जा सकते इथे खा लो जडिया खड़िया ता ही मैं 3 दिन तो जामना ही खा रहा मैं जामना से लगा मैं आज के मेरा जीरा <laughs> थाई ओए होए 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 आईडी स्वाद ली थी ओ हो मैं स्टार्ट मैं स्टारबक्स की कॉफी पी लीन सैंडविच खा रहा हूं कॉफी झट ਬੀਤੀ ਲੀਤੀ ਅਸਲੀਚੀ ਟਾਈਮ ਯੈਸ ਲੀਤੀ ਲੀਤੀ ਦੇਰੋ ਜੀ ਆਪਣੇ ਕੱਲ ਦੀ ਦਿਹਾੜੀ ਰਹਿ ਗਈ ਮੈਂ ਸੋਚਦਾ ਸੀ ਵੀ ਆਪਾਂ ਕਿਤੇ ਕੱਲ ਨੂੰ ਵੀ ਜਾ ਆਈਏ ਹਾਂ ਚਲੋ ਲੈਟਸ ਗੋ ਵੇਅਰ ਊ ਯੂ ਟੂ ਲੈ ਚਲੋ ਹਾਂ ਜੀ ਬਲੀਚੀ ਕਿਤੇ ਕੱਲ ਨੂੰ ਜਾਈਏ ਮੈਂ ਸੋਚਦਾ ਸੀ ਕਿੱਥੇ ਜਾਈਏ ਮਤਲਬ ਸੇਵ ਚਾਚਾ ਇਹ ਸੇਵ ਉਹ ਕਿਤਾ ਹਾਂ ਮੈਂ ਨਾ ਬੁੱਕੇ ਮਤਲਬ ਕੱਲ ਕਿੱਥੇ ਜਾਈਏ ਪਟਿਆਲੇ ਜਾਈਏ ਜਾਂ ਬਠਿੰਡੇ ਵੀ ਕਈਆਂ ਨੇ ਕਿਹਾ ਬਠਿੰਡੇ ਆਜੋ

ਜਾਮਣਾ ਖਾਵਾਂਗੇ ਉੱਥੇ ਜਾ ਕੇ ਆਠੀ ਕੀ ਚਲੋ ਅੱਜ ਮਨ ਲਗਾ ਥਰਮਲ ਪਲਾਟੀ ਦਿਖਾਉਣਾ ਗੱਲਾਂ ਆ ਥਰਮਲ ਤੇ ਬਠਿੰਡੇ ਤੋਂ ਆਜੀ ਪਤਾ ਪੈਂਦੂ ਆ ਦੱਸੋ ਜੀ ਕਿੱਦਾਂ ਦੀ ਗੱਲ ਆ ਜੀ ਜੀਓ ਜੀ ਲੈਟਸ ਗੋ ਬਠਿੰਡੇ ਆ ਪੱਕਾ ਪਲਾਨ ਬਣਾ ਲੈਨੇ ਲੈਟਸ ਗੋ ਚਲੋ ਤਾਂ ਠੀਕ ਆ ਬਠਿੰਡੇ ਸੋਚਦੇ ਆ ਜਾਂ ਮੈਂ ਸੋਚਦਾ ਜੀ ਪਟਿਆਲੇ ਪਟਿਆਲਾ ਵੀ ਮੇਰਾ ਬਹੁਤ ਬਸ ਹੈ ਲੈਸਕੋ ਪਟਿਆਲੇ ਥੈਟਸ ਗੁੱਡ ਟੂ ਚਲੋ ਸਵੇਰੇ ਜਿੱਦਨੂੰ ਤੁਹਾਡਾ ਮੂਡ ਹੋਇਆ ਉਦੋਂ ਖਿੱਚਦੇ ਆਂਗੇ ਗੱਡੀ ਹਾਂ ਕਿਉਂਕਿ ਮੈਂ ਥੋੜਾ ਜਿਹਾ ਟਾਈਮ ਸਪਾ ਲਈ ਵੀ ਚਾਹੁੰਦਾ ਪਲੀਜ਼ ਕਰ ਠੀਕ ਹੈ ਅੱਛਾ ਕੱਲ ਆਪਣਾ ਪ੍ਰੀਮੀਅਰ ਆ ਤੁਹਾਡਾ ਤੁਹਾਨੂੰ ਫੁੱਲ ਟਾਈਮ ਦੇਣਾ ਆਪਾਂ ਜਿੱਥੇ ਵੀ ਜਾਵਾਂਗੇ ਅਰਲੀ ਜਾਵਾਂਗੇ ਓਕੇ ਥੈਂਕ ਯੂ ਥੈਂਕ ਯੂ ਮੈਂ ਤੁਮ ਛੱਡੂ ਕੱਲ ਨਹੀਂ ਹੋਤਾ ਨਹੀਂ ਹੋਣਾ ਮੈਂ ਸਾੜੀ ਪੌੜੀ ਜਿਮ ਤਾਂ ਜਾਊਗੀ ਤੇ ਤੁਹਾਨੂੰ ਅਰਲੀ ਜਿਮ ਜਾਣਾ ਪੈਣਾ ਨਹੀਂ ਰੋਜੀ ਯਾ ਆਹ ਗੋ ਅਰਲੀ ਟੂ ਦ ਜਿਮ ਐਂਡ ਦੈਨ ਫਿਰ ਪਟਿਆਲੇ ਐਂਡ ਦੈਨ ਫਿਰ ਮੈਂ ਆਵਦੇ ਸਪਾ ਚ ਮੜ ਚੂੰਗੀ ਠੀਕ ਹੈ ਠੀਕ ਜਿੱਥੇ ਮਾਤੀ ਪਾ ਕਰਾਓ ਤੇ ਆਪਾਂ ਵੀ ਰੀਲ ਵੀ ਬਣਾਉਣੀ ਹੈ ਇੱਕ ਦੋ ਇਨ ਬੀਟਵੀਨ ਵੀ ਹੈਵ ਟੂ ਮੇਕ ਕੁਪਲ ਆਫ ਰੀਲਸ ਆਲਸੋ ਰੀਲ ਹਾਂ ਹਾਂ ਜੀ ਜੋ ਤੁਸੀਂ ਡਾਇਰੈਕਟ ਕਰਨਾ ਮੈਂ ਜੋ ਆਰਟਿਸਟ ਐਨੀਥਿੰਗ ਯੂ ਸੇ ਆਈ ਵਿਲ ਡੂ ਕਿਉਂਕਿ ਫਿਰ ਅਸੀਂ ਜਦਾ ਹੋ ਜਾਣਾ ਆਫਟਰ ਟੂਮੋਰੋ ਐਫਐਸਡ ਕੋ ਸਟਾਕ ਨਹੀਂ ਦੇਖੋ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕਲਾਪਰੀ ਨਾ ਬਣਾਉ ਲਿਆ ਠੀਕ ਹੈ ਜੀ ਓਕੇ ਤੁਸੀਂ ਠੀਕ ਹੈ ਨਿਰੂ ਜੀ ਜੋਇ ਕਰੀਏ ਯਾਰ ਰੋਜ਼ ਕਰੇ ਬਿਲਦੇ ਆ ਓਕੇ ਕਾ ਕ ਬੁੱਕ ਮਾਈ ਸ਼ੋ ਬੁੱਕ ਮਾਈ ਸ਼ੋ ਆ ਹਾ ਯਾ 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 ਬੁੱਕ ਮਾਈ ਸ਼ੋ ਡਾਟ ਓਮ ਤੇ ਸਾਡੀਆਂ ਜਿਹੜੀਆਂ ਟਿਕਟਸ ਓਪਨ ਹੋ ਗਈਆਂ ਯਸ ਤੇ ਯੂ ਗਾਇਜ਼ ਕੈਨ ਗੋ ਐਂਡ ਚੱਕ ਦੋ ਫਟੇ ਕਰ ਦਿਓ ਕੰਮ ਹਾਂ ਚੱਕ ਦੋ ਫਟੇ ਓਕੇ ਓਵਰ ਐਂਡ ਆਊਟ ਓਕੇ ਬਾਏ ਬਾਏ ਮੀਨੂ ਜੀ ਬਾਏ ਜੀ ਬਾਏ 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 ਆਹ ਆਹ ਈ ਜੀ ਪੀ ਜੀ ਕੀ ਜੀ ਮਾਇਆ ਆ ਜਾ ਵਾ ਖਾਈਏ ਲਈ ਸੀ ਮਾਇਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ